ਲੈ, ਵੀਰ ਨੇ ਮੈਨੂੰ ਕਿੱਦਾਂ ਇਗਨੋਰ ਮਾਰਿਆ ਵਾ। ਮੈਂ ਕੋਈ ਗੱਲ ਹੀ ਕਰਨੀ ਸੀ ਉਹਦੇ ਨਾਲ। ਚੱਲ ਕੋਈ ਗੱਲ ਨਹੀਂ ਆ, ਮੇਰਾ ਵੱਡਾ ਭਰਾ ਹੈ, ਕਿੰਨਾ ਕੁ ਚਿਰ ਗੁੱਸੇ ਨਾਰਾਜ਼ਗੀ ਰਹੂਗਾ ਮੇਰੇ ਨਾਲ। ਕੋਈ ਗੱਲ ਨਹੀਂ, ਚੱਲ ਅੰਦਰ ਵੇਖਾਂ ਚੱਲ ਕੇ ਗੁਰਮੀਤ ਕੀ ਕਰਨ ਡਈ ਹੈ। ਹੈਂ, ਇਹ ਤੇ ਕਹਿੰਦੇ ਸੀ ਮੈਂ ਠੀਕ ਨਹੀਂ ਹੈਗੀ, ਤੇ ਹੁਣ ਕੰਮ ਕਰਨ ਲਈ ਰਸੋਈ ਦੇ ਵਿੱਚ।
ਹਾਏ, ਕੌਣ?
ਲੈ, ਇੰਨਾ ਕਾਹਤੋਂ ਡਰ ਜਾਂਦੀ ਹੈ? ਮੈਂ ਹੀ ਆ, ਹੋਰ ਕੌਣ ਹੋਣਾ ਵਾ?
ਤੇ ਤੁਸੀਂ ਆਏ ਹੀ ਇਸ ਹਿਸਾਬ ਨਾਲ, ਡਰ ਤੇ ਮੈਂ ਜਾਣਾ ਹੀ।
ਚੱਲ ਕੋਈ ਗੱਲ ਨਹੀਂ ਆ, ਤੂੰ ਠੀਕ ਹੈਗੀ ਆ ਤੂੰ ਹੁਣ?
ਠੀਕ ਆ ਮੈਂ, ਮੈਨੂੰ ਕੀ ਹੋਣਾ?
ਮੈਨੂੰ ਨਾ ਕੰਮ ਤੇ ਗਿਆ ਮੇਰਾ ਦਿਲ ਨਹੀਂ ਲੱਗਿਆ ਬਿਲਕੁਲ ਕਦੇ। ਮੈਨੂੰ ਇੰਨੀ ਟੈਨਸ਼ਨ ਹੁੰਦੀ ਸੀ ਨਾ ਵੀ ਤੂੰ ਸਵੇਰੇ ਠੀਕ ਹੈ ਨਹੀਂ, ਪਤਾ ਨਹੀਂ ਕੀ ਗੱਲ ਕਿੱਦਾਂ ਹੋਣੀ ਕਿੱਦਾਂ ਨਹੀਂ। ਮੇਰਾ ਪਹਿਲਾਂ ਜੀ ਕੀਤਾ ਸੀ ਫੋਨ ਕਰ ਲਵਾਂ, ਫਿਰ ਮੈਂ ਕਿਹਾ ਰੈਸਟ ਕਰਦੀ ਹੋਣੀ ਆ, ਰਹਿਣ ਦੇਣਾ, ਚੱਲ ਕਰ ਲਊ ਫੋਨ, ਕੋਈ ਗੱਲ ਨਹੀਂ ਆ। ਤੂੰ ਠੀਕ ਨਹੀਂ ਹੈਗੀ ਤੇ ਤੂੰ ਜ਼ਰੂਰੀ ਕੰਮ ਕਰਨਾ ਹੈ? ਭਾਬੀ ਕਰ ਲੈਂਦੇ, ਮੰਮੀ ਕਰ ਲੈਂਦੇ ਕੰਮ, ਤੂੰ ਰਹਿਣ ਦੇ ਨੇ ਕੰਮ ਕਰਨ ਨੂੰ। ਕੋਈ ਜ਼ਰੂਰੀ ਕੰਮ ਤੂੰ ਜ਼ਰੂਰੀ ਕਰਨਾ ਵਾ?
ਤੇ ਮੈਂ ਕਰ ਲੂੰਗੀ ਤੇ ਫਿਰ ਕੀ ਆ, ਜਿਹੜੇ ਮੇਰੇ ਕਰਨ ਵਾਲੇ ਮੈਂ ਕਰ ਲਏ।
ਉਹ ਮੇਰੀ ਗੱਲ ਨੂੰ ਸਮਝਿਆ ਕਰ, ਤੂੰ ਇੰਨਾ ਰੂਟਲੀ ਕਾਹਤੋਂ ਬੋਲਦੀ ਹੈ? ਆ ਜਾ ਆ ਤੈਨੂੰ ਮੈਂ ਇਹ ਗੱਲ ਸਮਝਾਵਾਂ ਤੈਨੂੰ, ਆ ਜਾ।
ਅੱਜ ਜੋ ਮਰਜ਼ੀ ਹੋ ਜੇ, ਅੱਜ ਨਹੀਂ ਮੈਂ ਇਹਨਾਂ ਦੀਆਂ ਗੱਲਾਂ 'ਚ ਆਉਂਦੀ। ਇਹ ਪਿਆਰ ਨਹੀਂ ਕਰਦੇ ਮੈਨੂੰ, ਇਹ ਦਿਖਾਵਾ ਕਰਦੇ ਆ, ਦਿਖਾਵਾ। ਜਿਹੜਾ ਇਨਸਾਨ ਪਿਆਰ ਕਰਦਾ ਹੈ ਨਾ, ਉਹ ਕਦੀ ਆਪਣੇ ਪਿਆਰ ਨੂੰ ਇੰਨੀ ਤਕਲੀਫ ਨਹੀਂ ਦੇ ਸਕਦਾ ਜਿੰਨੀ ਇਹ ਮੈਨੂੰ ਦਿੰਦੇ ਆ।
ਆ ਇੱਥੇ ਬਹਿ। ਤੂੰ ਠੀਕ ਨਹੀਂ ਹੈਗੀ ਨਾ, ਮੈਂ ਤੇਰਾ ਸਿਰ ਘੁੱਟਦਾ।
ਨਹੀਂ, ਮੇਰਾ ਸਿਰ ਘੁੱਟਣ ਦੀ ਕੋਈ ਲੋੜ ਨਹੀਂ ਤੁਹਾਨੂੰ। ਆ ਝੂਠਾ ਜਿਹਾ ਨਾ ਦਿਖਾਵਾ ਨਾ ਕਰੋ ਮੇਰੇ ਸਾਹਮਣੇ। ਮੇਰੇ ਨਾਲ ਹਮਦਰਦੀ ਦਿਖਾਉਣ ਦੀ ਕੋਈ ਲੋੜ ਨਹੀਂ ਤੁਹਾਨੂੰ ਹੈਗੀ। ਉਦਾਂ ਤੁਸੀਂ ਕਹਿੰਦੇ ਹੋ ਤੈਨੂੰ ਪਿਆਰ ਕਰਦਾ ਵਾਂ ਤੇ ਮੇਰੇ ਤੇ ਇੰਨੇ ਜ਼ੁਲਮ ਕਰਦੇ ਹੋ।
ਅੱਛਾ, ਤੈਨੂੰ ਮੇਰਾ ਪਿਆਰ ਨਹੀਂ ਦਿਖਦਾ ਹੈ ਨਾ? ਮੈਂ ਤੈਨੂੰ ਇੰਨਾ ਪਿਆਰ ਕਰਦਾ, ਮੈਂ ਇੰਨੀ ਤੇਰੀ ਕੇਅਰ ਕਰਦਾ, ਉਹ ਨਹੀਂ ਤੈਨੂੰ ਦਿਖਦਾ ਹੈ ਨਾ? ਮੇਰੇ ਜ਼ੁਲਮ ਤੈਨੂੰ ਜ਼ਿਆਦਾ ਦਿਖਦੇ ਆ।
ਇਹਨੂੰ ਕੇਅਰ ਕਹਿੰਦੇ ਆ?
ਖਬਰਦਾਰ ਗੁਰਮੀਤ, ਆਹ ਗੱਲ ਤੂੰ ਕਹਿ ਵੀ ਕਿੱਦਾਂ ਦਿੱਤੀ? ਮੈਂ ਤੈਨੂੰ ਪਿਆਰ ਨਹੀਂ ਕਰਦਾ?
ਨਾ ਗੁਰਮੀਤ ਨਾ, ਜੇ ਤੂੰ ਅੱਜ ਡਰ ਗਈ ਨਾ ਤੇ ਸਾਰੀ ਜ਼ਿੰਦਗੀ ਡਰ ਡਰ ਕੇ ਤੇ ਰੋ ਰੋ ਕੇ ਕੱਟਣੀ ਆ। ਅੱਜ ਨਾ ਹਿੰਮਤ ਕਰਕੇ ਇਹਨੂੰ ਬੋਲ ਹੀ ਦੇ, ਜਾਂ ਤਾਂ ਮੈਨੂੰ ਸਹਿਮਤੀ ਨਾਲ ਛੱਡ ਦੇ ਤੇ ਜਾਂ ਫਿਰ ਮੈਂ ਛੱਡ ਕੇ ਤਾਂ ਤੈਨੂੰ ਚਲੀ ਜਾਣਾ ਵਾ। ਇੱਦਾਂ ਦਾ ਇਨਸਾਨ ਤੇ ਮੈਂ ਕਦੀ ਨਹੀਂ ਵੇਖਿਆ, ਘੜੀ 'ਚ ਤੋਲਾ ਤੇ ਘੜੀ 'ਚ ਮਾਸਾ। ਇਹ ਕਿੱਦਾਂ ਦਾ ਸੁਭਾਅ ਹੋਇਆ ਭਲਾ?
ਕਮਲੀਏ, ਮੈਂ ਤੇਰੇ ਘਰੇ ਸੱਤ ਵਾਰ ਭੰਨ ਕੇ ਰਿਸ਼ਤਾ ਲੈ ਕੇ ਗਿਆ ਵਾਂ। ਪਤਾ ਤੈਨੂੰ ਮੈਂ ਕਿੰਨਾ ਪਿਆਰ ਕਰਦਾ ਵਾਂ?
ਕੋਈ ਪਿਆਰ ਨਹੀਂ ਹੈਗਾ ਏ। ਮੈਂ ਤੇ ਇੱਕ ਤੁਹਾਡੇ ਵਾਸਤੇ ਨਾ ਘਰ ਦਾ ਸਮਾਨ ਆ, ਜਿੱਦਾਂ ਕਿ ਤੁਸੀਂ ਟੀਵੀ ਲਾਇਆ ਆਹ, ਬੈੱਡ ਆ, ਆਹ ਤਸਵੀਰਾਂ ਲੱਗੀਆਂ ਵਾ, ਬਾਹਰ ਸੋਫੇ ਪਏ ਆ, ਜਿੱਦਾਂ ਸਮਾਨ ਖਰੀਦ ਕੇ ਰੱਖ ਲਈਦਾ ਨਾ ਕਿ ਇਹਨੂੰ ਬੰਦਾ ਛੱਡਣਾ ਨਹੀਂ ਚਾਹੁੰਦਾ, ਖੋਹਣਾ ਨਹੀਂ ਚਾਹੁੰਦਾ। ਮੈਂ ਇੱਕ ਉਹ ਚੀਜ਼ ਆ ਬਸ ਤੁਹਾਡੇ ਵਾਸਤੇ ਸਮਾਨ ਆ। ਮੈਂ ਕੋਈ ਤੁਹਾਡੀ ਵਾਈਫ ਨਹੀਂ ਗੀ, ਲਾਈਫ ਪਾਰਟਨਰ ਨਹੀਂ ਆ। ਉਹਦੇ ਨਾਲ ਇਦਾਂ ਨਹੀਂ ਕੀਤਾ ਜਾਂਦਾ। ਬਸ ਬਹੁਤ ਸਹਿ ਲਿਆ ਮੈਂ, ਹੋਰ ਨਹੀਂ ਸਹਿ ਸਕਦੀ। ਪਿਆਰ ਨਹੀਂ ਤੁਹਾਨੂੰ ਮੇਰੇ ਨਾਲ, ਬਸ ਤੁਸੀਂ ਇੱਕ ਹੱਕ ਜਤਾਉਣਾ ਚਾਹੁੰਦੇ ਮੇਰੇ ਤੇ।
ਨਹੀਂ, ਇਦਾਂ ਨਹੀਂ ਆ।
ਇਦਾਂ ਹੀ ਆ, ਤੁਸੀਂ ਇਹੋ ਹੀ ਸੋਚਦੇ ਆ। ਮੈਂ ਵੀ ਆਪਣੀ ਲਾਈਫ ਜੀਣਾ ਚਾਹੁੰਦੀ ਆ ਇੱਕ। ਜੇ ਮੈਂ ਕਿਸੇ ਡੰਗਰ ਲਾਗੇ ਜਾ ਕੇ ਖੜ ਗਈ, ਤੁਸੀਂ ਤਾਂ ਵੀ ਆਖਦੇ ਨੇ ਤੂੰ ਉਹਦੇ ਲਾਗੇ ਕਿਉਂ ਖਲੋਤੀ ਆ। ਤੁਸੀਂ ਕੋਈ ਪਿਆਰ ਨਹੀਂ ਮੇਰੇ ਨਾਲ ਕਰਦੇ।
ਗੁਰਮੀਤ, ਤੂੰ ਇਦਾਂ ਕਿਉਂ ਕਰਨ ਡਈ ਆ? ਮੇਰੇ ਵਾਸਤੇ ਤੂੰ ਮੇਰਾ ਰੱਬ ਵਾ, ਤੂੰ ਕਿਉਂ ਨਹੀਂ ਸਮਝਦੀ ਇਸ ਗੱਲ ਨੂੰ ਮੇਰੇ ਨੂੰ?
ਮ- ਮੇਰੇ ਵੀ ਕੋਈ ਜੀਣ ਦੇ ਹੱਕ ਹੈਗੇ ਆ, ਮੈਨੂੰ ਵੀ ਆ ਕਿ ਮੈਂ ਆਪਣੀ ਜ਼ਿੰਦਗੀ ਜੀਵਾਂ। ਇਹ ਥੋੜਾ ਨਾ ਕਿ ਜੇ ਮੈਂ ਤੁਹਾਨੂੰ ਪਿਆਰ ਕਰਦੀ ਆ ਤੇ ਤੁਸੀਂ ਕਿਸੇ ਚੀਜ਼ ਨੂੰ ਮੈਨੂੰ ਛੂਹਣ ਵੀ ਨਾ ਦਿਓ।
ਮੈਂ ਤੈਨੂੰ ਕਦੋਂ ਮਨਾ ਕਰਦਾ ਵਾਂ? ਤੈਨੂੰ ਮੈਂ ਬਹੁਤ ਪਿਆਰ ਕਰਦਾ ਵੇਲਾ।
ਬਸ ਮਨੀ, ਬਹੁਤ ਹੋ ਗਿਆ, ਮੈਂ ਹੁਣ ਤੁਹਾਡੇ ਨਾਲ ਰਹਿਣਾ ਨਹੀਂ ਚਾਹੁੰਦੀ।
ਇਹ ਗੱਲ ਤੂੰ ਕਰ ਵੀ ਕਿੱਦਾਂ ਦਿੱਤੀ ਤੂੰ ਹੈ? ਇਹ ਗੱਲ ਕਰ ਵੀ ਕਿੱਦਾਂ ਦਿੱਤੀ ਤੂੰ, ਦੱਸ?
ਮਾਰ ਦੋ, ਮਾਰ ਹੀ ਦੋਗੇ ਨਾ ਮੈਨੂੰ, ਪਰ ਮੈਂ ਇਹਨਾਂ ਡਰਾਵਿਆਂ ਚ ਆਣ ਕੇ ਡਰਨ ਵਾਲੀ ਨਹੀਂ। ਮਾਰ ਦੋ, ਮਾਰ ਦੋ, ਮੈਂ ਜੀਣਾ ਚਾਹੁੰਦੀ ਵੀ ਨਹੀਂ ਹੈਗੀ। ਇਹੋ ਜਿਹੀ ਜ਼ਿੰਦਗੀ ਨਾਲੋਂ ਮੈਂ ਜੀ ਕੇ ਲੈਣਾ ਮੈਂ ਕੀ।
ਮੈਂ ਤੈਨੂੰ ਮੋੜ ਹੀ ਦੇਣਾ ਨਿੱਤ ਦੇ ਸਿਆਪੇ ਨਾਲੋਂ, ਰੋਜ਼ ਰੋਜ਼ ਦੇ ਪੰਗੇ ਨਾਲੋਂ।
ਘੁੱਟ ਦੋ ਮੇਰਾ ਗਲਾ, ਘੁੱਟ ਦੋ, ਮੇਰੀ ਆਵਾਜ਼ ਨਿਕਲਦੀ ਨਹੀਂ ਕਿਉਂ?
ਗੁਰਮੀਤ, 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 ਵੇਲਾ ਮੈਨੂੰ ਮਾਫ ਕਰ ਦੇ ਯਾਰ, ਮੇਰਾ ਮੈਂ ਮਾਫ ਕਰ ਦੇ। ਮੈਂ ਤੈਨੂੰ ਕਿੰਨਾ ਪਿਆਰ ਕਰਦਾ ਵੇਲਾ, ਮੈਂ ਤੈਨੂੰ ਮਾਫ ਕਰ ਦੇ, ਮੈਨੂੰ ਮੈਨੂੰ ਮਾਫ ਕਰ ਦੇ ਵੇਲਾ।
ਇਹੋ ਗੱਲਾਂ ਤਾਂ ਤੁਹਾਡੀਆਂ ਫਿਰ ਪਹਿਲਾਂ ਕੁੱਟ ਲੈਣਾ, ਮਾਰ ਲੈਣਾ, ਫਿਰ ਮਾਫੀਆਂ ਮੰਗਣੀਆਂ। ਮਾਰ ਦੋ ਮੈਨੂੰ।
ਤੂੰ ਉੱਠ, ਇੱਥੇ ਤੇਰੇ ਕੱਪੜੇ ਗੰਦੇ ਹੋਣੇ, ਇੱਥੇ ਉੱਠ, ਇੱਥੇ ਉੱਪਰ ਆ, ਇੱਥੇ ਉੱਪਰ ਆ, ਉੱਠ ਤਾਂ ਇੱਥੇ ਬੈ, ਇੱਥੇ ਬੈ ਤੂੰ, ਇੱਥੇ ਬੈ। ਮੇਰੇ ਯਾਰ ਪਲੀਜ਼ ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਪਤਾ ਕਿੰਨਾ ਪਿਆਰ ਕਰਦਾ। ਤੂੰ ਯਾਰ ਇਦਾਂ ਦੀਆਂ ਹਰਕਤਾਂ ਕਰਦੀ ਆ, ਮੈਨੂੰ ਤਾਂ ਕਰਕੇ ਗੁੱਸਾ ਆ ਜਾਂਦਾ ਕਦੀ ਕਦੀ, ਹੋਰ ਕੋਈ ਗੱਲ ਨਹੀਂ ਹੈਗੀ। ਤੈਨੂੰ ਪਤਾ ਕਿੰਨਾ ਪਿਆਰ ਕਰਦਾ।
ਰੁਪਿੰਦਰ, ਉਰੇ ਆ ਪੁੱਤ, ਮੇਰੀ ਗੱਲ ਸੁਣ।
ਹਾਂਜੀ ਮੰਮੀ।
ਹਾਂ, ਮੈਂ ਤੇਰੇ ਨਾਲ ਇੱਕ ਸਲਾਹ ਕਰਨੀ ਆ।
ਹਾਂਜੀ, ਦੱਸੋ।
ਮੈਂ ਆਖਣ ਡਈ ਆ, ਗੁਰਮੀਤ ਕਿੰਨਿਆਂ ਦਿਨਾਂ ਦੀ ਸਹੁਰੇ ਗਈ ਆ ਤੇ ਆਪਾਂ ਗੁਰਮੀਤ ਨੂੰ ਲੈ ਆਈਏ, ਤੇ ਆਪਣੇ ਤੇ ਘਰ ਦੀ ਰੌਣਕ ਹੀ ਮੁੱਕੀ ਆ ਜਿੱਦਾਂ ਦੀ ਗੁਰਮੀਤ ਗਈ ਆ, ਤੇ ਨਾਲੇ ਸਾਡਾ ਵੀ ਥੋੜਾ ਬਹੁਤਾ ਜੀ ਲੱਗ ਜਾਊਗਾ, ਨਾਲੇ ਉਹਦੇ ਸਹੁਰਾ ਪਰਿਵਾਰ ਆਊਗਾ ਤੇ ਆਪਾਂ ਲੈ ਕੇ ਜਾਊਗਾ।
ਆਹੋ, ਮੈਂ ਕਹਿਣ ਡਈ ਹਰੇ ਮੰਮੀ ਆ ਮੈਨੂੰ ਆਵਾਜ਼ ਮਾਰੀ ਆ ਵੀ ਗਰਮੀਆਂ ਦੇ ਕੱਪੜੇ ਬਣਾ ਲਿਆਈਏ। ਮੰਮੀ, ਮੇਰੀ ਗੱਲ ਸੁਣੋ, ਤੁਹਾਡਾ ਜੀ ਕਿਉਂ ਨਹੀਂ ਲੱਗਦਾ ਜਦੋਂ ਤੁਹਾਡੀ ਨੌ ਧੀਆਂ ਵਰਗੀ ਘਰ ਹੈਗੀ ਆ, ਫੇਰ ਤੁਹਾਡਾ ਧਿਆਨ ਉੱਥੇ ਹੀ ਆ ਮੁੜ ਕੇ?
ਨਹੀਂ ਰੁਪਿੰਦਰ, ਮੈਂ ਆਖਿਆ ਚੱਲ ਉਹ ਕਿੰਨਿਆਂ ਦਿਨਾਂ ਦੀ ਕੁੜੀ ਗਈ ਆ ਤੇ ਚੱਲ ਲੈ ਆਉਂਦੇ, ਤੇ ਚੱਲ ਆਪੇ ਉਹਦਾ ਸਹੁਰਾ ਪਰਿਵਾਰ ਆਉਂਦਾ ਤੇ ਲੈ ਕੇ ਜਾਂਦਾ। ਪੁੱਤ, ਨਾਲੇ ਤੂੰ ਭਰਜਾਈ, ਤੈਨੂੰ ਤੇ ਆਪੋ ਹੀ ਸਮਝ ਹੋਣੀ ਚਾਹੀਦੀ ਆ ਕਿ ਕਿੱਦਾਂ ਦੀ ਕੁੜੀ ਗਈ ਆ।
ਉਦੋਂ ਦਾ ਚਾਰ ਦਿਨ ਮੈਨੂੰ ਸੁੱਖ ਆਇਆ ਵਾ, ਇੱਥੇ ਵੀ ਤੇ ਮੇਰੇ ਸਿਰ ਤੇ ਚੜ ਚੜ ਨੱਚਦੀ ਰਹਿੰਦੀ ਸੀ, ਨਾਲੇ ਦੋਵੇਂ ਜਾਣੀਆਂ ਤੁਸੀਂ ਰਲ ਕੇ ਮੈਨੂੰ ਹੀ ਤਾ ਦਿੰਦੀਆਂ ਸੀ।
ਰੁਪਿੰਦਰ, ਮੈਂ ਤਾਂ ਪੁੱਤ ਸਭੈ ਕੇ ਹੀ ਬੋਲੀ ਆ ਕਿ ਮੈਂ ਕਿਹਾ ਚੱਲ ਗੁਰਮੀਤ ਨੂੰ ਲੈਣ ਜਾਣਾ ਵਾ, ਇੱਕ ਗੱਡੀ ਕਰੀਏ ਕਿ ਦੋ ਗੱਡੀਆਂ ਕਰੀਏ, ਤੇ ਤੂੰ ਦੱਸ ਕਿਹਨੂੰ ਕਿਹਨੂੰ ਖੜਨਾ, ਕਿਹਨੂੰ ਕਿਹਨੂੰ ਨਹੀਂ ਖੜਨਾ। ਮਾਮਿਆਂ ਨੂੰ ਖੜਨਾ, ਭੂਆ ਨੂੰ ਖੜਨਾ, ਚਾਚੀ ਨੂੰ, ਤਾਈ ਨੂੰ ਖੜਨਾ, ਕਿਹਨੂੰ ਖੜਨਾ ਵਾ? ਤੂੰ ਤਾਂ ਮੂੰਹ ਹੀ ਫੁਲਾ ਕੇ ਬਹਿ ਗਈ ਆ।
ਸਿਆਣੀ ਜੇ ਮੰਮੀ ਹੁਣ ਤੁਸੀਂ ਜਾਣ ਦੀ ਵਾਰੀ ਤੁਸੀਂ ਮੈਨੂੰ ਝੱਟ ਹੀ ਪੁੱਛ ਲਿਆ ਵਾ, ਤੇ ਜਿਹੜੇ ਉੱਥੇ ਖਰਚੇ ਹੋਣੇ ਨੇ, ਜਾਣ ਲੱਗੇ ਅਗਲਿਆਂ ਦੇ ਕੋਈ ਨੌਂਗੇ ਨਹੀਂ ਲੈ ਕੇ ਜਾਣੇ, ਉਹਨਾਂ ਨੂੰ ਕੋਈ ਪਿਆਰ ਨਹੀਂ ਦੇਣਾ? ਤੇ ਫਿਰ ਜਦੋਂ ਘਰ ਆਏ ਉਦੋਂ ਚਾਹ ਪਾਣੀ ਦਾ ਖਰਚਾ, ਮੇਰੇ ਕੋਲ ਤੇ ਇੱਕ ਰੁਪਈਏ ਦੀ ਆਸ ਨਾ ਤੁਸੀਂ ਰੱਖਿਓ। ਫਿਰ ਮੁੜ ਕੇ ਭਾਜੀਆਂ ਦੇ ਖਰਚੇ, ਅਗਲਿਆਂ ਨੂੰ ਸੂਟ ਦੇਣੇ, ਨਾਲ ਅਗਲਿਆਂ ਨੂੰ ਪਿਆਰ ਦੇਣੇ। ਵਿਆਹ ਤੇ ਤੁਸੀਂ ਆਪਣੀ ਮਰਜ਼ੀ ਨਾਲ ਮੰਮੀ ਕਰ ਲਿਆ, ਤੇ ਮੇਰੇ ਕੋਲ ਤੇ ਹੁਣ ਇੱਕ ਟਕੇ ਦੀ ਆਸ ਨਾ ਰੱਖੋ। ਬਾਕੀ ਮੰਮੀ ਜਾਣ ਦੀ ਗੱਲ ਵਾ ਨਾ, ਤੇ ਕੋਈ ਗੱਲ ਨਹੀਂ, ਮੇਰਾ ਕੀ ਆ, ਮੈਂ ਤਿਆਰ ਹੋ ਕੇ ਗੱਡੀ 'ਚ ਬਹਿ ਜੂੰਗੀ, ਮੈਨੂੰ ਤੇਲ ਪਾਣੀ ਤੁਹਾਡਾ ਲੱਗਣਾ, ਮੇਰਾ ਕੀ ਜਾਣਾ ਵਾ।
ਰੁਪਿੰਦਰ, ਅੱਛਾ ਪੁੱਤ, ਤੂੰ ਤੇ ਮੈਨੂੰ ਇੰਨੀਆਂ ਗੱਲਾਂ ਸੁਣਾ ਦਿੱਤੀਆਂ, ਤੇ ਨਾਲੇ ਜਿਹੜਾ ਠੇਕਾ, ਜਦੋਂ ਠੇਕੇ ਦੀ ਗੱਲ ਕਰਨ ਡਈ, ਉਹ ਤੇ ਠੇਕਾ ਤੇ ਮੈਂ ਉਹਦੇ ਵਿਆਹ ਤੇ ਲਾ ਦਿੱਤਾ, ਨਾਲੇ ਉਹਦੇ ਕੰਨ ਢੱਕੇ, ਨਾਲੇ ਪ੍ਰਾਹੁਣੇ ਨੂੰ ਛਾਪ ਛੱਲਾ ਪਾ ਦਿੱਤਾ ਮਾੜਾ ਮੋਟਾ ਜਿਹੜਾ ਹੈਗਾ ਸੀ, ਨਾਲੇ ਬਰਾਤ ਦੀ ਰੋਟੀ ਕੀਤੀ। ਤੇ ਹੁਣ ਜਿਹੜੇ ਮੇਰੇ ਕੋਲ ਕਿੱਥੋਂ ਪੈਸੇ ਆਉਣੇ ਇੰਨੇ? ਹੁਣ ਤੇ ਮੇਰੇ ਕੋਲ ਇੱਕ ਰੁਪਈਆ ਨਹੀਂ ਹੈਗੇ। ਨਾਲੇ ਉਹਦਾ ਘਰ ਦੇ ਵਿੱਚ ਹਿੱਸਾ ਬਣਦਾ, ਜਾਇਦਾਦ ਦੇ ਵੀ ਹਿੱਸਾ ਬਣਦਾ ਵਾ, ਤੇ ਨਾਲੇ ਹੁਣ ਬਾਹਰ ਭਰਾ ਭਰਜਾਈਆਂ ਮਿਲਣਗੇ ਤੇ ਫੇਰ ਹੀ ਸੋਹਣੇ ਲੱਗਦੇ ਆ। ਤੂੰ ਤੇ ਇਦਾਂ ਕਹਿੰਦੀ ਕਿ ਮੇਰੇ ਕੋਲ ਕੱਖ ਹੈ ਹੀ ਨਹੀਂ ਆ, ਨਾਲੇ ਤੇ ਬਾਹਰ ਤੇ ਮੁੰਡਾ ਤੇ ਬਾਹਰ ਗਿਆ ਮੇਰਾ, ਤੂੰ ਉਹਦੇ ਵੀ ਤੇ ਪੈਸੇ ਆਉਂਦੇ ਹੀ ਆ।
ਆਹੋ ਮੰਮੀ, ਆਹ ਗੱਲ ਬੜੀ ਤੁਸੀਂ ਸਿਆਣੀ ਕੀਤੀ। ਉਹਨੂੰ ਤੇ ਭਾਵੇਂ ਇਹ ਚੀਜ਼ਾਂ ਦਾ ਕੋਈ ਅਤਾ ਪਤਾ ਨਾ ਹੋਵੇ, ਹੁਣ ਤੁਸੀਂ ਉਹਦੇ ਦਿਮਾਗ 'ਚ ਪਾ ਲਿਓ ਕਿ ਆਪਣੇ ਹਿੱਸੇ ਵੀ ਲੱਲਾ ਜਾ ਕੇ। ਤੇ ਨਾਲੇ ਮੇਰੀ ਗੱਲ ਸੁਣੋ, ਜਿਹੜਾ ਘਰ ਪੈਸਾ ਧੇਲਾ ਥੋੜਾ ਬਹੁਤਾ ਜੋੜ ਜੱਪੜ ਕੇ ਰੱਖਿਆ ਸੀ, ਉਹ ਤੇ ਤੁਸੀਂ ਮਾਵਾਂ ਧੀਆਂ ਨੇ ਵਿਆਹ ਤੇ ਖਾ ਡਾਲਿਆ, ਤੇ ਅਸੀਂ ਨਹੀਂ ਹੁਣ ਆਪਣੇ ਘਰ ਦਾ ਸੋਚਣਾ, ਅਸੀਂ ਬਸ ਉਹਦੇ ਪਿੱਛੇ ਹੀ ਲਾਈ ਜਾਣੇ। ਜਿਹੜੇ ਪੈ ਚਾਰ ਮੇਰੇ ਕੋਲ ਪੈਸੇ ਨੇ, ਉਹ ਉੱਥੇ ਮਰ ਮਰ ਕੇ ਮੇਰਾ ਘਰ ਵਾਲਾ ਕਮਾਉਣ ਡਿਆ ਵਾ। ਕੱਲ ਨੂੰ ਮੇਰਾ ਬੱਚਾ ਵਾ ਛੋਟਾ, ਮੈਂ ਉਹਨੂੰ ਨਹੀਂ ਸਕੂਲੇ ਪੜ੍ਹਨੇ ਪਾਉਣਾ? ਜੇ ਕਰਦੇ ਮੰਮੀ ਤੁਸੀਂ ਮੇਰੀ ਮਰਜ਼ੀ ਨਾਲ ਵਿਆਹ, ਤੇ ਮੈਂ ਸਾਰੇ ਕੰਮ ਨਾਲ ਹੋ ਕੇ ਗਾਂਹ ਹੋ ਕੇ ਕਰਦੀ, ਤੇ ਵਿੱਚ ਪੈਸਾ ਧੇਲਾ ਵੀ ਲਾਉਂਦੀ। ਹੁਣ ਜਦੋਂ ਤੁਸੀਂ ਮਰਜ਼ੀਆਂ ਆਪਣੀਆਂ ਕੀਤੀਆਂ ਵਾ, ਤੇ ਮੇਰੇ ਕੋ ਕੀ ਭਾਲਦੇ ਜੇ? ਮੇਰੇ ਕੋ ਤੇ ਮੰਮੀ ਇੱਕ ਰੁਪਈਆ ਹੈ ਨਹੀਂ ਜੇ, ਤੇ ਮੈਂ ਨਹੀਂ ਜੇ ਕਿਸੇ ਨੂੰ ਦੇ ਸਕਦੀ। ਮੈਂ ਆਪਣੇ ਘਰ ਦਾ ਵੀ ਤੇ ਸੋਚਣਾ ਵਾ ਨਾ, ਮੈਂ ਹੁਣ ਇਹੋ ਕੰਮਾਂ 'ਚ ਪਈ ਰਵਾਂ?
ਤੂੰ ਤਾਂ ਦੇਤਾ ਮੈਨੂੰ ਜਵਾਬ। ਮੈਂ ਕਰਦੀ ਆਂ ਆਪਣੇ ਪੁੱਤ ਨਾਲ ਗੱਲ, ਉਹਦੇ ਕੋਲ ਖਰਚਾ ਮੰਗਾਉਂਦੀ ਆ। ਨਾਲੇ ਮੈਂ ਕਿਹੜਾ ਹੋਰ ਕਿਤੇ ਵਰਤਣਾ ਵਾ? ਵਰਤਣਾ ਤੇ ਉਹ ਰਿਸ਼ਤੇਦਾਰ ਆਉਣੇ ਤੇ ਚਾਹ ਪਾਣੀ ਪਿਉਣਾ, ਰੋਟੀ ਪਾਣੀ ਖਵਾਉਣਾ। ਉਹ ਨਾਲੇ ਨਾਲੇ ਲੋਕਾਂ ਦੀਆਂ ਤਾਂ ਚਾਰ ਚਾਰ ਪੰਜ ਪੰਜ ਭੈਣਾਂ ਹੁੰਦੀਆਂ, ਤੁਹਾਡੀ ਤੇ ਇੱਕੋ ਭੈਣ ਵਾ, ਤੁਹਾਨੂੰ ਇਹੋ ਹੀ ਭਾਰੀ ਹੋ ਗਈ ਆ।
ਖਰਚਾ ਕਿਉਂ ਨਹੀਂ ਮੰਮੀ ਉਹਦਾ? ਜਿੰਨਾ ਚਾਰਾਂ ਕੁੜੀਆਂ ਦਾ ਖਰਚਾ ਹੁੰਦਾ ਨਾ, ਚਾਰ ਧੀਆਂ ਘਰੋਂ ਤੋਰੀਏ, ਇੰਨਾ ਇਹਦੀ ਕੱਲੀ ਦਾ ਖਰਚਾ ਕੀਤਾ ਵਾ ਤੇ ਚੰਗਾ ਚੋਖਾ ਨਾਲ ਤੁਸੀਂ ਦਿੱਤਾ ਵੀ ਆ। ਪਰ ਮੈਨੂੰ ਫੇਰ ਵੀ ਲੱਗਦਾ ਵਾ ਵੀ ਇਹਦਾ ਅੱਗੇ ਦੋ ਵਾਰੀ ਤੇ ਤੁਸੀਂ ਕਰ ਦਿੱਤਾ ਨਾ, ਐਡੀ ਇਹਦੀ ਲੁੱਤਰੋ ਵਾ ਜਿੱਡੀ ਇਹਦੀ ਜ਼ਬਾਨ ਚੱਲਦੀ, ਮੈਨੂੰ ਲੱਗਦਾ ਤੀਜੀ ਵਾਰੀ ਫੇਰ ਕਰਨਾ ਪੈਣਾ ਤੁਹਾਨੂੰ ਇਹਦਾ।
ਅਰਪਿੰਦਰ, ਇੱਥੇ ਹੀ ਮੂੰਹ ਬੰਦ ਕਰ ਲਾ, ਵਾਹਿਗੁਰੂ ਵਾਹਿਗੁਰੂ ਕਰ। ਧੀ ਮੇਰੀ ਨੂੰ ਵਸ ਲੈਣ ਦੇ, ਰਸ ਵਸ ਲੈਣ ਦੇ, ਉੱਥੇ ਹੀ ਉਹਨੇ ਵਸਣਾ ਵਾ। ਐ ਘਰ ਦਾ ਤੇ ਉਹਨੂੰ ਪਾਣੀ ਨਾ ਨਸੀਬ ਹੋਵੇ। ਮੈਂ ਤਾਂ ਨਹੀਂ ਉੱਥੇ ਹੀ ਲਾਵੇ ਪਾਵੇ। ਕਿਉਂ ਸੜ ਗਈ ਆ ਤੂੰ?
ਆਹੋ ਮੰਮੀ, ਮੇਰੇ ਕਹਿਣ ਨਾਲ ਤੇ ਬੜਾ ਇਦਾਂ ਹੀ ਹੋ ਜਾਣਾ ਵਾ।
ਵੀਰ ਵੇਲਾ, ਇੱਕ ਵਾਰੀ ਮੈਨੂੰ ਮਾਫ ਕਰ ਦੇ ਵੇਲਾ ਮੈਨੂੰ ਇੱਕ ਵਾਰੀ। ਮੈਂ ਜੇ ਗਲਤੀ ਕੀਤੀ ਹੈ ਨਾ ਤੇ ਮੈਂ ਉਸ ਗਲਤੀ ਦਾ ਪਛਤਾਵਾ ਕਰੂੰਗਾ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ।
ਉਹ ਬਸ ਕਰੋ, ਤੁਸੀਂ ਤਾਂ ਪਾਗਲ ਹੋ, ਤੁਹਾਡੇ ਤੇ ਦਿਮਾਗ 'ਚ ਫਰਕ ਹੈ। ਮੈਨੂੰ ਤਾਂ ਲੱਗਦਾ ਬਣੇ ਬਣਾਏ ਤੁਸੀਂ ਸਾਈਕੋ ਹੋ।
ਹਾਂ ਬਿਲਕੁਲ, ਮੈਂ ਸਾਈਕੋ ਹਾਂ। ਮੈਂ ਤੇਰੇ ਪਿਆਰ 'ਚ ਸਾਈਕੋ ਨਾ। ਮੈਂ ਮੈਂ ਤੈਨੂੰ ਪਤਾ ਕਿੰਨਾ ਪਿਆਰ ਕਰਦਾ ਵਾਂ। ਮੈਂ ਤੇਰੇ ਪਿਆਰ 'ਚ ਸਾਈਕੋ ਹਾਂ। ਮੈਂ ਮੈਂ ਤੈਨੂੰ ਲਵ ਕਰਦਾ ਵਾਂ। ਜੇ ਤੂੰ ਕਹਿੰਦੀ ਹੈ ਨਾ ਮੈਂ ਪਾਗਲ ਵਾਂ, ਤੇ ਮੈਂ ਵਾਕਈ ਗੱਲ ਤੇਰੇ ਵਾਸਤੇ ਪਾਗਲ ਵਾਂ। ਜੇ ਤੂੰ ਕਹਿੰਦੀ ਪਾਗਲ ਮੈਂ, ਕੋਈ ਗੱਲ ਨਹੀਂ, ਮੈਂ ਦਵਾਈ ਖਾ ਲੂੰਗਾ। ਮੈਂ ਦਵਾਈ ਖਾ ਕੇ ਮੈਂ ਠੀਕ ਹੋ ਜਾਊਂਗਾ, ਕੋਈ ਗੱਲ ਨਹੀਂ। ਤੂੰ ਮੈਨੂੰ ਛੱਡ ਕੇ ਜਾਣ ਦੀ ਗੱਲ ਨਾ ਕਰ।
ਬਸ ਕਰੋ, ਬਸ ਕਰੋ, ਮੈਂ ਇਹ ਫੈਸਲਾ ਕਰ ਲਿਆ ਤੇ ਮੈਂ ਇਹਦੇ ਤੋਂ ਹੁਣ ਮੁੱਕਰ ਨਹੀਂ ਸਕਦੀ। ਮੈਂ ਜਾਣਾ ਤੇ ਜਾਣਾ ਹੀ ਆ ਛੱਡ ਕੇ ਤੁਹਾਨੂੰ।
ਨਾ ਨਾ ਗੁਰਮੀਤ, ਵੇਲਾ ਮੈਨੂੰ ਛੱਡ ਕੇ ਨਾ ਜਾ, ਮੈਂ ਮਰ ਜਾਊਂਗਾ। ਵੇਲਾ ਵੇਲਾ ਮੈਂ ਮਰ ਜਾਊਂਗਾ। ਮੈਂ ਤੇਰੇ ਤੋਂ ਬਗੈਰ ਨਹੀਂ ਰਹਿ ਸਕਦਾ। ਮੈਂ ਵੇਲਾ ਮੇਰਾ ਜ਼ਿੰਦਗੀ ਮੇਰੀ ਤੇਰੇ ਤੋਂ ਹੀ ਆ ਸਿਰਫ ਖਾਲੀ।
ਹਾਏ ਰੱਬਾ, ਜੇ ਮੈਂ ਇੱਕ ਵਾਰੀ ਫੇਰ ਸ਼ਗਨਾਂ ਦਾ ਚੂੜਾ ਪਾਇਆ ਸੀ ਤੇ ਮੇਰੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੈ ਆਉਂਦਾ। ਕਿਉਂ ਮੇਰੇ ਕਰਮਾਂ 'ਚ ਇੰਨੇ ਦੁੱਖ ਲਿਖੇ ਆ? ਆ ਮਨੀ ਵੱਲ ਵੇਖ ਕੇ ਨਾ ਮੈਨੂੰ ਬਹੁਤ ਤਰਸ ਆਉਂਦਾ ਵਾ, ਪਰ ਨਾ ਜੇ ਮੈਂ ਅੱਜ ਇਹਦੇ ਤੇ ਤਰਸ ਕਰ ਗਈ ਨਾ, ਤੇ ਨਾ ਮੈਂ ਇੱਧਰ ਜੋਗੀ ਨਾ ਮੈਂ ਉੱਧਰ ਜੋਗੀ। ਮਨੀ ਨੂੰ ਨਾ ਛੱਡਣ ਨੂੰ ਵੀ ਦਿਲ ਕਰਦਾ ਤੇ ਨਹੀਂ ਵੀ। ਜਦੋਂ ਇੱਦਾਂ ਮੇਰੇ ਨਾਲ ਪਿਆਰ ਜਤਾਉਂਦੇ ਆ ਨਾ, ਉਦੋਂ ਮਨ 'ਚੋਂ ਖਿਆਲ ਹੀ ਮੁੱਕ ਜਾਂਦਾ ਕਿ ਮੈਂ ਇਹਨਾਂ ਨੂੰ ਛੱਡਣਾ ਵਾ। ਪਰ ਨਹੀਂ ਨਹੀਂ, ਅੱਜ ਮੈਨੂੰ ਨਾ ਕੌੜਾ ਘੁੱਟ ਕਰਨਾ ਹੀ ਪੈਣਾ। ਜੇ ਮੈਂ ਅੱਜ ਇਹਨਾਂ 'ਤੇ ਤਰਸ ਕਰ ਗਈ ਨਾ, ਤੇ ਸਾਰੀ ਜ਼ਿੰਦਗੀ ਮੇਰੀ ਐਂ ਹੀ ਨਿਕਲ ਜਾਣੀ ਆ।
ਗੁਰਮੀਤ, ਇਹ ਕੀ ਕਰਨੀ ਆ?
ਇਹ ਚੂੜੇ ਦੇ ਬੰਧਨ 'ਚ ਵੱਜ ਕੇ ਨਾ ਮੈਂ ਤੁਹਾਡੇ ਨਾਲ ਰਹਿ ਨਹੀਂ ਸਕਦੀ। ਤੁਸੀਂ ਤੁਸੀਂ ਵੀ ਆਜ਼ਾਦ ਮੇਰੇ ਵੱਲੋਂ ਤੇ ਮੈਂ ਵੀ ਤੁਹਾਡੇ ਵੱਲੋਂ ਆਜ਼ਾਦ ਹੀ ਠੀਕ ਆ।
ਇਹ ਕੀ ਕਹਿੰਦੀ ਹੈ ਗੁਰਮੀਤ? ਆ ਤੂੰ ਮੇਰੇ ਹੱਥ ਦਾ ਚੂੜਾ ਚੂੜਾ ਕਿਉਂ ਲਾਉਂਦੀ? ਮੇਰੇ ਹੱਥ ਦਾ ਚੂੜਾ ਲਾਇਆ ਨਾ ਤੂੰ ਮੇਰੇ ਨਾਲ ਦਾ। ਆ ਚੂੜਾ ਪਾ, ਫਿਰ ਦੁਬਾਰਾ ਪਾ ਚੂੜਾ।
ਕਦੀ ਮੇਰਾ ਹੱਥ ਸਾੜਤਾ, ਕਦੀ ਮੈਨੂੰ ਛੱਤ ਤੋਂ ਲਮਕਾਤਾ, ਕਦੀ ਮੈਨੂੰ ਕੁੱਟ ਦੇ ਅੰਦਰ ਲੈ ਆਏ। ਤੁਸੀਂ ਇਹੋ ਕੁਛ ਕਰਨਾ ਮੇਰੇ ਨਾਲ? ਮੈਂ ਨਹੀਂ ਤੁਹਾਡੇ ਨਾਲ ਰਹਿ ਸਕਦੀ। ਮੈਂ ਏਦਾਂ ਦੀ ਜ਼ਿੰਦਗੀ ਜੀਣਾ ਨਹੀਂ ਚਾਹੁੰਦੀ।
ਗੁਰਮੀਤ, ਆ ਚੂੜਾ ਪਾ, ਮੇਰੇ ਨਾਂ ਦਾ ਚੂੜਾ ਹੈ ਨਾ, ਤੂੰ ਲਾਹ ਕੇ ਦਾ ਦਿੱਤਾ ਚੂੜਾ ਪਾ।
ਬਸ ਇਹੋ ਇਹੋ ਤੁਹਾਨੂੰ ਗਰੂਰ ਆ ਨਾ, ਆਪਣੇ ਨਾਂ ਦਾ ਚੂੜਾ ਪਾ ਕੇ ਮੈਨੂੰ ਬੰਦੀ ਬਣਾ ਕੇ ਰੱਖਿਆ ਹੋਇਆ ਹੈ। ਮੈਂ ਚੂੜਾ ਨਹੀਂ ਪਾ ਸਕਦੀ। ਤੁਹਾਡੇ ਤੋਂ ਪਿਆਰ ਚਾਹੁੰਦੀ ਮੈਂ, ਪਿਆਰ। ਇਹ ਤੁਹਾਡਾ ਗਰੂਰ ਨਹੀਂ ਵੇਖਣਾ ਚਾਹੁੰਦੀ ਮੈਂ।
ਵੇ- ਵੇਲਾ ਗੁਰਮੀਤ, ਪਲੀਜ਼ ਮੈਨੂੰ ਮਾਫ ਕਰ ਦੇ। ਜੇ ਮੈਂ ਤੈਨੂੰ ਕੋਈ ਗਲਤ ਕਹਿ ਦਿੱਤਾ ਤਾਂ ਮੈਂ ਤੇਰੇ ਕੋਲ ਮਾਫੀ ਵੀ ਮੰਗਦਾ। ਵੇਲਾ ਪਲੀਜ਼, ਮੈਂ ਮੈਂ ਆਪੇ ਸੌਰੀ ਫੀਲ ਕਰਦਾ, ਮੈਂ ਤੈਨੂੰ ਕੋਈ ਗਲਤ ਕਹਿਤਾ ਹੋਗਾ। ਪਲੀਜ਼ ਤੂੰ ਮੇਰੇ ਨਾਲ ਦਾ ਚੂੜਾ ਪਾ ਲਾ। ਮੇਰਾ ਇਦਾਂ ਨਾ ਕਰ, ਤੂੰ ਮੈਨੂੰ ਛੱਡ ਕੇ ਜਾਣਾ ਚਾਹੁੰਦੀ ਹੈ ਨਾ, ਤੇ ਜੇ ਤੂੰ ਛੱਡ ਕੇ ਚਲੇਗੀ, ਆਹ ਵੇਲਾ ਮੈਂ ਤੇਰੇ ਗਾੜੀ ਹੱਥ ਕਰਨੇ ਵਾ, ਜੇ ਤੂੰ ਛੱਡ ਕੇ ਚਲੇਗੀ ਤਾਂ ਮੈਂ ਮਰ ਜਾਣਾ ਵਾ, ਮੈਂ ਜੀਣਾ ਨਹੀਂ ਆ, ਬਾਅਦ ਚ ਮੁੜ ਕੇ ਲੱਭਦੀ ਫਿਰੇਂਗੀ ਮੈਨੂੰ। ਜੇ ਤੂੰ ਮੈਨੂੰ ਚਾਹੁੰਦੀ ਆ ਤੇ ਮੇਰੇ ਹੱਥ 'ਚ ਹੱਥ ਦੇ ਦੇ।
ਹਾਏ, ਇਹ ਸੱਚੀ ਨਾ ਕੋ ਕਰ ਲੈਣਾ ਆਪਣੇ ਆਪ ਨੂੰ। ਜਿੱਦਾਂ ਕਹਿਣ ਦਿਆ ਮੈਂ ਦਵਾਈ ਖਾ ਲੈਣਾ, ਸ਼ਾਇਦ ਦਵਾਈ ਖਾਣ ਨਾਲ ਇਹਨਾਂ ਦੀ ਇਹ ਦਿਮਾਗੀ ਹਾਲਤ ਠੀਕ ਹੋ ਜੇ। ਜਿਵੇਂ ਕਿ ਰੱਬ ਮੈਨੂੰ ਮੌਕਾ ਦੇਣ ਦਿਆ ਹੋਵੇ, ਮੇਰੀ ਜ਼ਿੰਦਗੀ ਸੁਧਰ ਜਾਏ, ਤੇ ਮੈਨੂੰ ਵੀ ਇੱਕ ਨਾ ਮੌਕਾ ਇਹਨਾਂ ਨੂੰ ਦੇਣਾ ਚਾਹੀਦਾ।
ਬਲਜੀਤ, ਮਨੀ ਕਿੱਥੇ ਆ?
ਮਣੀ ਅੰਦਰ ਆਪਣੀ ਨਾਲ ਦੀ ਨਾਲ ਡਿਆ ਗੱਲਾਂ ਬਾਤਾਂ ਕਰਨ।
ਤੇ ਮੰਮੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਕਿ ਨਹੀਂ ਕੀਤੀ, ਜਿਹੜੀ ਮੈਂ ਮੰਮੀ ਨਾਲ ਕਰਕੇ ਗਿਆ ਹਾਂ?
ਇਹ ਨਹੀਂ ਮੈਨੂੰ ਪਤਾ ਕੀਤੀ ਹੈ ਕਿ ਨਹੀਂ ਕੀਤੀ, ਮੰਮੀ ਦੇ ਵਿਆਹ ਵਾਲੇ ਘਰ ਉਪੜੀ ਆ।
ਚੱਲ ਕੋਈ ਨਹੀਂ, ਮੈਂ ਆਪ ਹੀ ਗੱਲਬਾਤ ਕਰ ਲੈਂਦਾ ਵਾ, ਉਹਨੇ ਤੇ ਮੰਮੀ ਨੇ ਵੀ ਆ ਹੀ ਜਾਣਾ ਵਾ।
ਕਾਹਦੀ ਗੱਲਬਾਤ ਕਰਨੀ ਹੁਣ?
ਗੱਲਬਾਤ ਮੈਂ ਦੱਸਿਆ ਨਾ ਕਿ ਪਟਵਾਰੀ ਨਾਲ ਗੱਲ ਹੋਈ, ਸਰਪੰਚ ਨਾਲ ਗੱਲ ਹੋਈ ਆ। ਮੈਂ ਵੰਡ ਕਰਕੇ ਆਪਣੀ ਤੇ ਮੈਂ ਵੱਖਰਾ ਘਰ ਪਾਉਣਾ ਵਾ, ਤੇ ਇਹਦਾ ਮੁੱਲ ਪਾ ਲੇ, ਇਹਨੇ ਰੱਖਣਾ ਇਹ ਰੱਖ ਲੈ, ਮੈਂ ਰੱਖਣਾ ਮੈਂ ਰੱਖ ਲੂੰਗਾ, ਮੈਂ ਇਹਦੇ ਨਾਲ ਨਹੀਂ ਰਹਿ ਸਕਦਾ ਹੁਣ।
ਮੈਂ ਕਹਿੰਦੀ ਚੰਗਾ ਵਾ, ਸਾਰੇ ਕੰਮ ਹੋ ਜਾਣਗੇ ਨਾ, ਅਸੀਂ ਆਪਣੇ ਵੱਖਰੇ ਜੋ ਮਰਜ਼ੀ ਕਰੀਏ ਤੇ ਇਹ ਭਾਵੇਂ ਕੁੱਟੇ ਮਾਰੇ ਜੋ ਮਰਜ਼ੀ ਕਰੇ, ਅਸੀਂ ਅੱਖਾਂ ਤੋਂ ਓਹਲੇ ਤੇ ਹੋ ਜਾਂਗੇ।
ਤੇ ਹੋਰ ਨਾਲੇ ਇਹਨੂੰ ਵੀ ਅਕਲ ਆ ਜੂਗੀ ਨਾ ਕਿ ਵੱਡੇ ਭਰਾ ਦੇ ਹੱਥੀਂ ਕਿੱਦਾਂ ਪਈਦਾ ਵਾ।
ਸਹੀ ਗੱਲ ਆ, ਅੱਜ ਤੁਹਾਡੇ ਹੱਥੀਂ ਪਿਆ ਵਾ, ਕੱਲ ਨੂੰ ਮੇਰੇ ਪਊਗਾ, ਤੇ ਜੇ ਮੇਰੇ ਹੱਥੀਂ ਪੈ ਗਿਆ ਨਾ ਤੇ ਮੈਂ ਛੱਡਣਾ ਵੀ ਹੈ ਨੀਗਾ, ਮੈਂ ਫਿਰ ਦੂਣਾ ਨਾ ਛਿੱਤਰ ਇਹਨੂੰ ਫੇਰੂੰਗੀ।
ਉਹ ਇੱਥੇ ਤੱਕ ਨੌਬਤ ਨਹੀਂ ਆਪਾਂ ਆਉਣ ਦੇਣੀ। ਕੋਈ ਨਹੀਂ, ਮੈਂ ਉਹਨਾਂ ਨਾਲ ਗੱਲਬਾਤ ਕਰਦਾ ਵਾ, ਉਹਨੂੰ ਸਮਝਾ ਦਿੰਦਾ ਵਾ ਕਿ ਭਾ ਅਸੀਂ ਅੱਡ ਹੋਣਾ ਵਾ, ਤੇ ਇਹ ਨਾ ਕਿ ਉਹਨਾਂ ਦੇ ਐਂ ਬਹੁਤਾ ਰੌਲਾ ਨਾ ਪਾਊਗਾ ਫਿਰ।
ਸਮਝਣ ਵਾਲੀ ਜਿੰਸ ਹੈਗੀ ਆ, ਉਹਨੂੰ ਸਮਝਾਉਣਾ ਕੀ, ਤੁਸੀਂ ਸਿੱਧਾ ਜਿਹਨੂੰ ਸੱਦਣਾ ਸੱਦ ਕੇ ਤੇ ਕੰਮ ਨਿਬੇੜੋ।
ਕੋਈ ਨਹੀਂ, ਉਹ ਤੇ ਆ ਹੀ ਜਾਣਾ ਸਰਪੰਚ ਨੇ ਤੇ ਪਟਵਾਰੀ ਨੇ, ਪਰ ਉਹਦੇ ਕੰਨਾਂ 'ਚੋਂ ਕੋਈ ਗੱਲ ਤੇ ਕੱਢਦਾ।
ਆਹ ਦੱਸ ਦੋ ਉਹਨੂੰ।
ਆਹੋ।
ਆਹ ਤੇ ਚੰਗਾ ਕੰਮ ਕੀਤਾ ਹੈ ਨਾ। ਹਾਂ, ਤੂੰ ਮੈਨੂੰ ਛੱਡ ਕੇ ਨਹੀਂ ਜਾਏਂਗੀ ਨਾ ਬਿਲਕੁਲ ਕਦੇ, ਹੈ ਨਾ? ਤੂੰ ਹੁਣ ਏਦਾਂ ਕਰ, ਆਹ ਚੂੜਾ ਪਾ, ਚੂੜਾ ਪਾ, ਮੇਰੇ ਨਾਂ ਦਾ ਚੂੜਾ ਪਾ। ਚੂੜਾ ਕਿੱਦਾਂ ਲਾ ਲੇਂਗੀ ਤੂੰ ਬਿਲਕੁਲ ਕਦੇ, ਹੈ ਨਾ?
ਮਣੀ, ਬਾਹਰ ਆਈ।
ਮੈਨੂੰ ਲੱਗਦਾ ਵੀਰ ਜੀ ਆ ਗਏ ਬਾਹਰ।
ਆਇਆ ਭਾਜੀ ਮੈਂ। ਚੱਲ ਤੂੰ ਏਦਾਂ ਕਰ, ਹੁਣ ਮੈਂ ਵੀਰ ਜੀ ਦੀ ਗੱਲ ਸੁਣ ਲਾ। ਵੀਰ ਜੀ ਆਏ ਆ, ਮੈਂ ਅੱਗੇ ਵੀਰ ਜੀ ਵੱਲ ਗਿਆ ਸੀ ਤੇ ਮੈਨੂੰ ਉਹਨਾਂ ਨੇ ਅ, ਕੋਈ ਗੱਲਬਾਤ ਨਹੀਂ ਕੀਤੀ, ਮੈਨੂੰ ਬੜਾ ਔਕਵਰਡ ਫੀਲ ਜਿਹਾ ਹੋਇਆ ਸੀ। ਤੇ ਵੀਰ ਜੀ ਨਾਲ ਗੱਲ ਕਰਨਾ, ਤੂੰ ਨਾ ਰੈਸਟ ਕਰ ਲੈ ਚੰਗਾ, ਤੂੰ ਰੈਸਟ ਕਰ ਲੈ ਉਹਨਾਂ ਚਿਰ ਤੇ ਕੋਈ ਕੰਮ ਕੁਮ ਨਾ ਕਰੀਂ। ਮੈਂ ਭਾਬੀ ਨੂੰ ਕਹਿ ਦੂੰਗਾ, ਭਾਬੀ ਆਪੇ ਕੰਮ ਕਰ ਲੂਗੀ ਚੰਗਾ। ਹੁਣ ਤੂੰ ਕੰਮ ਨਹੀਂ ਕਰਨਾ ਬਿਲਕੁਲ ਚੰਗਾ, ਤੂੰ ਰੈਸਟ ਕਰ ਲੈ। ਮੈਂ ਉਹਨਾਂ ਹੁਣੇ ਵੀਰ ਜੀ ਦੀ ਗੱਲ ਸੁਣ ਕੇ। ਹਾਂਜੀ ਵੀਰ।
ਮੈਂ ਕਹਿੰਦਾ ਕਿ ਗੱਲ ਕਰਨੀ ਸੀ।
ਹਾਂਜੀ ਵੀਰ ਦੱਸੋ।
ਮੰਮੀ ਨੇ ਦੱਸਿਆ ਕੋ ਤੈਨੂੰ?
ਨਹੀਂ, ਮੰਮੀ ਨੇ ਕੋਈ ਗੱਲ ਨਹੀਂ ਕੀਤੀ ਮੇਰੇ ਨਾਲ।
ਮੈਂ ਮੰਮੀ ਨਾਲ ਵੀ ਗੱਲ ਕਰਨੀ ਸਾਰੀ, ਤੇ ਮੈਂ ਮੰਮੀ ਕੋਲ ਤੇਰੇ ਨਾਲ ਗੱਲ ਕਰੇ। ਚੱਲ ਜੇ ਮੰਮੀ ਨੇ ਨਹੀਂ ਨਾ ਦੱਸਿਆ ਤੇ ਹੁਣ ਧਿਆਨ ਨਾਲ ਸੁਣ ਲਾ। ਹੁਣ ਆਪਾਂ ਦੋਵਾਂ ਭਰਾਵਾਂ ਨੇ ਹੋਣਾ ਵਾ ਅੱਡ।
ਇਹ ਵੀ ਕਿ ਤੁਸੀਂ ਕਹਿੰਦੇ ਹੋ ਆਟੋ ਵਾਲੀ ਗੱਲ ਕਿੱਥੋਂ ਹੋ ਗਈ ਤੁਹਾਡੇ ਨਾਲ ਵਿੱਚ?
ਕੀ ਕਹਿੰਦੇ ਆ?
ਮੈਂ ਤਾਂ ਤੁਸੀਂ ਉੱਥੇ ਮੈਨੂੰ ਇਗਨੋਰ ਮਾਰਿਆ ਤੇ ਮੈਂ ਸੋਚਿਆ, ਮੈਂ ਕਿਹਾ ਮੇਰਾ ਵੱਡਾ ਭਰਾ ਹੈ, ਚੱਲ ਕੋਈ ਗੱਲ ਨਹੀਂ ਮੈਂ ਭਰਾ ਨਾਲ ਗੱਲ ਕਰੂੰਗਾ। ਤੁਸੀਂ ਮੇਰੇ ਨਾਲ ਗੱਲ ਕਰਨ ਆਏ ਹੋ ਤੇ ਮੈਨੂੰ ਬੜਾ ਚੰਗਾ ਫੀਲ ਹੋਇਆ ਵੀ ਤੁਸੀਂ ਮੇਰੇ ਨਾਲ ਗੱਲ ਕਰਨ ਆਏ ਹੋ।
ਆਹੋ, ਮੈਂ ਤਾਂ ਕੋਈ ਬੇਟੀ ਜੀ ਰੋਜ਼ ਕਰਾਉਣੀ ਤੇ ਕੋਈ ਮੈਂ ਰਗਾਂ ਜੀ ਘਟਾਉਣੀ ਆ। ਪਟਵਾਰੀ ਸਰਪੰਚ ਆ ਜਾਣੇ ਆ ਤੇ ਜੋ ਜ਼ਮੀਨ ਦਾ ਹਿੱਸਾ ਬਣਦਾ ਵਾ ਨਾ, ਉਹ ਤੇਰਾ ਤੈਨੂੰ ਮਿਲ ਜਾਣਾ, ਮੇਰਾ ਮੈਨੂੰ ਮਿਲ ਜਾਣਾ ਵਾ। ਜਿਹੜੀ ਰਹੀ ਗੱਲ ਘਰ ਦੀ, ਜੇ ਤੂੰ ਰੱਖਣਾ ਵਾ ਤੇ ਪਟਵਾਰੀ ਦੇ ਸਾਹਮਣੇ ਸਰਪੰਚ ਸਾਹਮਣੇ ਮੁੱਲ ਪਾ ਲਾਂਗੇ। ਤੂੰ ਪੈਸੇ ਦੇਣੇ ਤੂੰ ਦੇ ਦੀ, ਜੇ ਮੈਂ ਰੱਖੂੰਗਾ ਤੇ ਮੈਂ ਪੈਸੇ ਦੇ ਦੂੰਗਾ।
ਵੀਰ ਐਦਾਂ ਦੀ ਗੱਲ ਨਾ ਕਰ ਵੇਲਾ, ਪਲੀਜ਼ ਮੈਨੂੰ ਮਾਫ ਕਰ ਦੇ। ਜੇ ਮੈਂ ਕੋਈ ਗਲਤੀ ਕੀਤੀ ਹੈ ਨਾ ਤੂੰ ਮੈਨੂੰ ਮਾਫੀ ਦੇ ਦੇ ਵੇਲਾ। ਐਦਾਂ ਦੀ ਗੱਲ ਨਾ ਕਰ, ਐਦਾਂ ਦੀ ਗੱਲ ਕਰੇਗਾ ਤੇ ਤੁਸੀਂ ਸਾਰੇ ਚੱਲੋਗੇ ਤੇ ਮੈਂ ਇਕੱਲਾ ਕਿੱਥੇ ਰਹੂੰਗਾ, ਦੱਸ ਮੈਨੂੰ ਪਹਿਲਾਂ।
ਬੱਲੇ ਓ ਤੇਰੇ, ਤੇਰੀਆਂ ਇੰਨਾ ਮਾਫੀਆਂ ਕਰਕੇ ਤੂੰ ਭੂਏ ਚੜ ਗਿਆ ਵਾ। ਅਸੀਂ ਕਹਿੰਦੇ ਨਿੱਕਾ ਵਾ ਨਿੱਕਾ ਵਾ, ਕੋਈ ਗੱਲ ਨਹੀਂ, ਤੇ ਤੂੰ ਐਸੇ ਗੱਲ ਦਾ ਫਾਇਦਾ ਚੁੱਕਿਆ ਵਾ।
ਵੀਰ ਇਸ ਤਰੀਕੇ ਨਾਲ ਤੁਸੀਂ ਕਰੋ ਵੇਲੋ, ਤੁਸੀਂ ਅਗਰ ਐਦਾਂ ਮੇਰੇ ਤੋਂ ਦੂਰ ਚਲੇ ਗਏ ਤਾਂ ਮੈਂ ਕੀ ਕਰੂੰ? ਤੁਸੀਂ ਇਹਦੇ ਮੰਮੀ ਨੂੰ ਵੀ ਨਾਲ ਲੈ ਜਾਣਾ ਵਾ, ਮੰਮੀ ਨਾਲ ਲੈ ਕੇ ਮੈਂ ਦੱਸ ਕਿੱਥੇ ਰਹੂੰਗਾ? ਮੰਮੀ ਨੂੰ ਮੈਂ ਦੂਰ ਨਹੀਂ ਹੋ ਸਕਦਾ ਵੀਰ, ਮੈਂ ਨਾਲੇ ਤੇਰੇ ਤੋਂ ਦੂਰ ਨਹੀਂ ਹੋ ਸਕਦਾ ਵੇਲੋ।
ਉਹ ਭਰਾਵਾ, ਇਹੋ ਜਿਹੇ ਝਾਂਸੇ ਨਾ ਹੋਰ ਕਿਸੇ ਨੂੰ ਦਵੀਂ, ਅਸੀਂ ਤੇਰੇ ਇਹਨਾਂ ਝਾਂਸਿਆਂ 'ਚ ਨਹੀਂ ਆਉਣ ਵਾਲੇ। ਮੰਮੀ ਨਾਲ ਨਹੀਂ ਮੇਰੇ ਨਾਲ, ਮੈਂ ਤੈਨੂੰ ਹੁਣੇ ਕਲੀਅਰ ਦੱਸਦਾ, ਪੰਚਾਇਤ ਮੈਂਬਰ ਦੇ ਸਾਹਮਣੇ ਬਹੁਤਾ ਰੌਲਾ ਪਾਉਣ ਦੀ ਲੋੜ ਨਹੀਂ। ਬਾਕੀ ਜਿਹੜੀ ਜ਼ਮੀਨ ਜਾਇਦਾਦ ਆ ਉਹ ਸਾਰੀ ਬਰਾਬਰ ਹੋਊਗੀ, ਉਹਦੇ ਵਿੱਚ ਕੋਈ ਵੀ ਉੱਨੀ ਇੱਕੀ ਦਾ ਫਰਕ ਨਹੀਂ ਪਊਗਾ, ਨਾ ਪੈਸਿਆਂ ਦੇ ਵਿੱਚ ਤੇ ਨਾ ਜ਼ਮੀਨ ਦੇ ਵਿੱਚ।
ਵੀਰ ਤੁਸੀਂ ਮੇਰਾ ਭਰਾ ਨਹੀਂ ਹੋ, ਤੁਸੀਂ ਮੇਰੇ ਪਿਓ ਆ, ਪਿਓ ਦੇ ਥਾਂ ਤੇ ਤੁਹਾਨੂੰ ਮੰਨਿਆ, ਤੁਸੀਂ ਮੈਨੂੰ ਛੱਡ ਕੇ ਚੱਲ ਜਾਓਗੇ, ਦੱਸ ਮੈਂ ਦੱਸ ਕੀ ਕਰੂੰਗਾ?
ਅੱਛਾ, ਤੇ ਪਿਓ ਦੇ ਹੱਥੀਂ ਪਈਦਾ ਵਾ, ਪਿਓ ਦੇ ਗਲਾਂ ਤੋਂ ਫੜੀਦਾ ਵਾ? ਕਿਹੜਾ ਪੁੱਤ ਵਾ ਜਿਹੜਾ ਆਪਣੇ ਪਿਓ ਨੂੰ ਰਗਾਂ ਤੋਂ ਫੜਦਾ ਅੜ ਕੇ? ਬਹੁਤ ਨੇਕੀ ਕੀਤੀ ਤੂੰ। ਉਹ ਤੇਰੇ ਕਰਕੇ ਮੈਂ ਆਪਣੇ ਸਾਰੇ ਚਾਅ ਮਾਰਤੇ, ਤੇਰੀ ਹਰ ਰੀਝ ਪੂਰੀ ਕੀਤੀ। ਐਸ ਕੰਮ ਨੂੰ ਕਿਤੇ ਕੋ ਵੱਡਾ ਮੈਂ ਜੁੱਤੀਆਂ ਖਾਊ।
ਵੀਰ ਵੇਲੋ, ਮੈਂ ਅਗਰ ਆ ਤੁਹਾਡੇ ਕੋਲ ਮਾਫੀ ਮੰਗਦਾ ਵੇਲੋ, ਮੈਨੂੰ ਮਾਫ ਕਰ ਦਿਓ ਮੈਨੂੰ ਵੇਲਾ, ਇਦਾਂ ਦੀ ਨਹੀਂ ਗੱਲ ਕਰਦਾ।
ਉਹ ਮਾਫ ਤੂੰ ਮੈਨੂੰ ਕਰ, ਗੜਗੜਾ ਨਾ ਮੇਰੇ ਗਾੜੀ। ਸਰਪੰਚ ਮੈਂਬਰ ਆਉਣਗੇ, ਚੁੱਪ ਕਰਕੇ ਸਾਈਨ ਕਰਦੀ, ਸਾਰੇ ਕਾਗਜ਼ ਪੱਤਰ ਤਿਆਰ ਆ।
ਵੀਰ ਐਦਾਂ ਨਾ ਕਰੋ ਵੇਲੋ ਤੁਸੀਂ।